ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਆਰਕੇ ਸ਼ਰਮਾ ਤੇ ਅੱਜ ਜਿਹੜਾ ਵਲੋਗ ਜਿਹੜਾ ਸਪੈਸ਼ਲ ਹੋਣ ਵਾਲਾ ਹੈ, ਕਿਉਂਕਿ ਅਸੀਂ ਇਸ ਵਕਤ ਜਿਹੜਾ ਜਲ੍ਹਿਆਂਵਾਲੇ ਬਾਗ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਸਾਡੇ ਨਾਲ ਜਿਹੜੇ ਨੇ ਕਾਫੀ ਦੋਸਤ ਜਿਹੜੇ ਨੇ ਲੁਧਿਆਣਾ ਤੋਂ ਪਹੁੰਚੇ ਨੇ। ਤੁਹਾਨੂੰ ਦੱਸ ਦਈਏ ਕਿ ਇਹ ਸਾਰੇ ਜਿਹੜੇ ਨੇ, ਇਹ ਸਾਰੇ ਵੀਰ ਜਿਹੜੇ ਨੇ, ਇਹ ਪੱਤਰਕਾਰ ਨੇ ਔਰ ਅੱਜ ਸਪੈਸ਼ਲ ਤੌਰ ਤੇ ਜਿਹੜਾ ਆ ਅਕਸ਼ੇ ਕੁਮਾਰ ਦੀ ਜਿਹੜੀ ਹੈ Kesari Chapter 2 ਜਿਹੜੀ ਆ ਫਿਲਮ ਨੂੰ ਲੈ ਕੇ ਜਿਹੜੀ ਆ ਜਲ੍ਹਿਆਂਵਾਲੇ ਬਾਗ ਦੇ ਵਿੱਚ ਉਹਨਾਂ ਦੀ ਸਪੈਸ਼ਲ ਟੀਮ ਆਈ ਸੀ ਤੇ ਇਸ ਟੀਮ ਨੂੰ ਕਵਰੇਜ ਕਰਨ ਵਾਸਤੇ ਉਚੇਚੇ ਤੌਰ ਤੇ ਜਿਹੜੇ ਇਹ ਪੱਤਰਕਾਰ ਭਰਾ ਜਿਹੜੇ ਨੇ ਲੁਧਿਆਣੇ ਤੋਂ ਇੱਥੇ ਪਹੁੰਚੇ ਨੇ, ਕਿਉਂਕਿ ਜਦ ਵੀ ਕੋਈ ਪੰਜਾਬ ਦੀ ਗੱਲ ਕਰਦਾ ਆ, ਪੰਜਾਬ ਦੇ ਉੱਤੇ ਹੋਏ ਅਤਿਆਚਾਰਾਂ ਦੀ ਗੱਲ ਕਰਦਾ ਆ, ਤੇ ਉਦੋਂ ਜ਼ਰੂਰ ਜਿਹੜੇ ਨੇ ਪੱਤਰਕਾਰ ਭਰਾ ਜਿਹੜੇ ਨੇ ਵੱਧ ਚੜ ਕੇ ਲਿਖਦੇ ਨੇ, ਪੰਜਾਬ ਦੇ ਹਿੱਤਾਂ ਦੀ ਗੱਲ ਕਰਦੇ ਨੇ, ਆਮ ਲੋਕਾਂ ਦੀ ਗੱਲ ਕਰਦੇ ਨੇ। ਗੱਲਬਾਤ ਵੀ ਨਾਲ ਦੀ ਨਾਲ ਜ਼ਰੂਰ ਕਰਾਂਗੇ। ਸਭ ਤੋਂ ਪਹਿਲਾਂ ਜਿਹੜੇ ਨੇ ਮੇਰੇ ਨਾਲ ਮਲਹੋਤਰਾ ਸਾਹਿਬ ਹੈ। ਸੋ ਮਲਹੋਤਰਾ ਸਾਹਿਬ ਜੀ ਜਿਹੜੇ ਨੇ, ਆਹ ਦੇਖ ਲਓ, ਇਹ ਅਖਬਾਰ ਦੇ ਵਿੱਚ ਤਾਂ ਪੂਰਾ ਜਿਹੜਾ ਆ ਲਿਖਦੇ ਨੇ, ਪਰ ਬੋਲਣ ਤੋਂ ਥੋੜਾ ਜੱਕਦੇ ਨੇ। ਔਰ ਨਾਲ ਦੀ ਨਾਲ ਜਿਹੜਾ ਹੋਰ ਵੀ ਬਾਈ ਜੀ ਨੇ, ਗੱਲਬਾਤ ਹਰ ਇੱਕ ਦੇ ਨਾਲ ਕਰਾਂਗਾ। ਸੋ ਰਕੇਸ਼ ਜੀ ਨੇ ਜੋ ਕਿ ਸਪੈਸ਼ਲ PRO ਨੇ ਔਰ ਟੀਮ ਨੂੰ ਲੈ ਕੇ ਆਉਣ ਦੇ ਵਿੱਚ ਕਾਫੀ ਵੱਡਾ ਇਹਨਾਂ ਦਾ ਯੋਗਦਾਨ ਸੀ, ਗੱਲਬਾਤ ਕਰ ਲੈਣੇ ਆ। ਸਤਿ ਸ੍ਰੀ ਅਕਾਲ ਜੀ, ਕਿੱਦਾਂ ਦਾ ਲੱਗ ਰਿਹਾ ਜੀ?
ਹਾਂਜੀ, ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਲੱਗ ਰਿਹਾ ਸਰ। ਇਹ ਜਿਹੜੀ ਆਪਣਾ ਅਕਸ਼ੇ ਜੀ ਦੀ ਫਿਲਮ ਆ ਰਹੀ ਹੈ ਕੇਸਰੀ ਪਾਰਟ 2, ਇਹਦੇ ਵਿੱਚ ਜਿਹੜਾ ਆਪਣਾ ਜਲ੍ਹਿਆਂਵਾਲੇ ਬਾਗ ਦੇ ਵਿੱਚ ਅਤਿਆਚਾਰ ਹੋਇਆ, ਉਹਦੇ ਬਾਰੇ ਦਰਸਾਇਆ ਗਿਆ। ਇਹ ਬਹੁਤ ਹੀ ਵਧੀਆ ਗੱਲ ਹੈ ਜਿਹੜਾ ਇਹਦੇ ਨੂੰ ਉਜਾਗਰ ਕੀਤਾ ਆ। ਇਹ ਮੈਂ ਤਾਂ ਇਹੀ ਕਹਾਂਗਾ, ਇਹਨੂੰ ਵੱਧ ਚੜ੍ਹ ਕੇ ਦਰਸ਼ਕਾਂ ਨੂੰ ਦੇਖਣਾ ਚਾਹੀਦਾ ਹੈਗਾ।
ਸੋ ਉਹੀ ਗੱਲ ਹੈ ਜੀ, ਇੱਕ ਸਟੋਰੀ, ਇੱਕ ਹਿਸਟਰੀ ਜਿਹੜੀ ਅਜੇ ਤੱਕ ਕਹੀ ਨਹੀਂ ਗਈ ਸੀ। ਜਲ੍ਹਿਆਂਵਾਲੇ ਬਾਗ ਤੇ ਕਈ ਫਿਲਮਾਂ ਬਣੀਆਂ, ਪਰ ਇਹ ਉਹ ਕਹਾਣੀ ਆ, ਇਹ ਉਸ ਵਕੀਲ ਦੀ ਕਹਾਣੀ ਆ ਜੋ ਜਾ ਕੇ ਲੜਦਾ ਆ, ਇੱਕ ਕੇਸ ਲੜਦਾ ਆ ਤੇ ਉਹ ਗੱਲਾਂ ਜਿਹੜੀਆਂ ਨੇ ਜੱਗ ਦੇ ਅੱਗੇ ਉਜਾਗਰ ਕਰਦਾ ਆ। ਕਿਉਂ ਕੀਤੀ ਗਈ ਗਲਤੀ, ਕਿਉਂ ਜਿਹੜਾ ਆ ਜਨਰਲ ਡਾਇਰ ਨੇ ਹਜ਼ਾਰਾਂ ਲੋਕਾਂ ਨੂੰ ਜਿਹੜਾ ਆ 13 ਅਪ੍ਰੈਲ 1919 ਨੂੰ ਗੋਲੀ ਚਲਾ ਕੇ ਅੰਨ੍ਹੇਵਾਹ ਭੁੰਨ ਦਿੱਤਾ। ਨੇ ਫਿਲਮ ਬਣਾਈ ਆ, ਗੱਲਬਾਤ ਜਿਹੜੀ ਆ ਹੋਰ ਵੀ ਕਰ ਲਵਾਂਗੇ। ਇੱਧਰਲੇ ਪਾਸੇ ਵੀ ਇੰਟਰਵਿਊ ਦਾ ਸਿਲਸਿਲਾ ਚੱਲ ਰਿਹਾ ਹੈ, ਨਾਲ ਦੀ ਨਾਲ ਇਹਨਾਂ ਨਾਲ ਵੀ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ। ਸੋ ਮੈਡਮ ਵੀ ਜਾਗੇ। ਹਾਂਜੀ ਬਾਈ ਜੀ, ਤੁਸੀਂ ਇੰਟਰਵਿਊ ਦੇਣੀ ਸੀ। ਸੋ ਇਹ ਵੀ ਇੰਟਰਵਿਊ ਤੋਂ ਹੁਣ ਭੱਜ ਗਏ ਨੇ, ਪਰ ਹੋਰ ਕੋਈ ਆਪਾਂ ਲੱਭ ਲਏ। ਇੱਕ ਪੁਰੀ ਸਾਹਿਬ ਹੈ ਇੱਥੇ, ਬੜੇ ਵੱਡੇ ਨੇ, ਬੜੇ ਮੰਨੇ ਹੋਏ ਪੱਤਰਕਾਰ ਨੇ ਅੱਜ ਦੀ ਆਵਾਜ਼ ਦੇ। ਹਾਂਜੀ ਪੁਰੀ ਸਾਹਿਬ, ਕੀ ਹਾਲ ਹੈ?
ਬਹੁਤ ਵਧੀਆ ਜੀ,
ਅੱਛਾ, ਕਿੱਦਾਂ ਲੱਗੇ ਅਕਸ਼ੇ ਕੁਮਾਰ, ਕਿੱਦਾਂ ਲੱਗੇ?
ਬਹੁਤ ਵਧੀਆ ਜੀ,
ਅੱਛਾ, ਬਾਈ ਨੇਚਰ ਸੁਭਾਅ ਵਾਈਜ਼ ਕਿੱਦਾਂ ਲੱਗਿਆ?
ਬਹੁਤ ਵਧੀਆ ਸੁਭਾਅ ਲੱਗਾ ਜੀ। ਇਦਾਂ ਦੇ ਸਗੋਂ ਹੋਰ ਵੀ ਇਦਾਂ ਦੇ ਆਪਣੇ ਕਲਾਕਾਰ ਪੈਦਾ ਹੋਣੇ ਚਾਹੀਦੇ ਜਿਹੜੇ ਪੰਜਾਬ ਦਾ ਪੱਖ ਰੱਖਦੇ ਹੋਣ।
ਸੋ ਕਈ ਸਾਲ ਹੋ ਗਏ, ਜ਼ਿੰਦਗੀ ਦੇ ਕਈ ਪੜਾਅ ਜਿਹੜੇ ਪੱਤਰਕਾਰਤਾ 'ਚ ਨਿਕਲ ਗਏ। ਜਦੋਂ ਅਜਿਹੇ ਲਮਹੇ ਆਉਂਦੇ ਨੇ, ਜਦੋਂ ਪੱਤਰਕਾਰ ਭਰਾ ਸਾਰੇ ਇਕੱਠੇ ਹੁੰਦੇ ਨੇ ਔਰ ਇੱਕ ਅਜਿਹੇ ਕਲਾਕਾਰ ਨੂੰ ਦੇਖਦੇ ਨੇ ਜੋ ਪੰਜਾਬ ਦੇ ਹਿੱਤਾਂ ਦੀ ਗੱਲ ਕਰਦਾ ਆ, ਕਿਤੇ ਨਾ ਕਿਤੇ ਇਤਿਹਾਸ ਦੇ ਉਹਨਾਂ ਪੰਨਿਆਂ ਦੀ ਗੱਲ ਕਰਦਾ, ਕਿੱਦਾਂ ਲੱਗਦਾ?
ਬਹੁਤ ਵਧੀਆ ਲੱਗਦਾ ਜੀ। ਕਿਹੜਾ ਕਿਹੜਾ ਕਲਾਕਾਰ ਸਾਡੇ ਪੰਜਾਬ ਨੂੰ ਵੱਧ ਚੜ੍ਹ ਕੇ ਦੱਸਦਾ ਪਿਆ ਆ, ਬਹੁਤ ਵਧੀਆ ਆ। ਕਿਹੜੇ ਸਾਡਾ ਇਤਿਹਾਸ ਦੱਸਦਾ ਪਿਆ, ਨਹੀਂ ਤਾਂ ਬਹੁਤ ਘੱਟ ਕਲਾਕਾਰ ਆਏ ਆ ਕਿਹੜੇ ਸਾਡੇ ਇਤਿਹਾਸ ਬਾਰੇ ਪਬਲਿਕ ਨੂੰ ਜਾਣੂ ਨਹੀਂ ਕਰਾਉਂਦੇ, ਪਰ ਆਹ ਫਿਲਮ ਦੇਖ ਕੇ ਪਤਾ ਲੱਗਦਾ ਵੀ ਕੋਈ ਫਿਲਮ ਬਣੀ ਆ। ਸਾਨੂੰ ਸਭ ਨੂੰ ਅਪੀਲ ਆ ਵੀ ਇਹ ਫਿਲਮ ਵੱਧ ਤੋਂ ਵੱਧ ਲੋਕੀ ਆਉਣ, ਕਿਹੜਾ ਫਿਲਮ ਨੂੰ ਇਹ ਦੇਖਣ।
ਕਿਤਾਬਾਂ ਦੇ ਵਿੱਚੋਂ ਜਦੋਂ ਆਪਾਂ ਇਤਿਹਾਸ ਨੂੰ ਪੜ੍ਹ ਕੇ ਲੋਕਾਂ ਦੇ ਅੱਗੇ ਪਿਕਚਰਾਈਜ਼ ਕਰਦੇ ਆ, ਤਾਂ ਇੱਕ ਵੱਡੀ ਟਾਸਕ ਹੁੰਦੀ ਆ, ਇੱਕ ਵੱਡੀ ਜ਼ਿੰਮੇਵਾਰੀ ਹੁੰਦੀ ਆ ਮੋਢਿਆਂ ਦੇ ਉੱਤੇ ਕਲਾਕਾਰ ਦੀ, ਔਰ ਅਜਿਹੇ ਦੇ ਵਿੱਚ ਅਕਸ਼ੇ ਕੁਮਾਰ ਦੁਆਰਾ ਜਿਹੜੀ ਇਹ ਜ਼ਿੰਮੇਵਾਰੀ ਨਿਭਾਈ ਗਈ। 18 ਅਪ੍ਰੈਲ ਨੂੰ ਜਿਹੜੀ ਆ ਫਿਲਮ ਆਣੀ ਆ। ਗੱਲਬਾਤ ਹੋਰ ਵੀ ਕਰ ਲੈਂਦੇ ਆ। ਕੀ ਨਾਮ ਹੈ ਬਾਈ ਜੀ?
ਅਮਨਜੋਤ ਸਿੰਘ।
ਅਮਨ, ਅਕਸ਼ੇ ਕੁਮਾਰ ਦਾ ਜਿਹੜਾ ਬਿਹੇਵੀਅਰ ਹੈ, ਗੱਲਬਾਤ ਕਰਨ ਦਾ ਕਿੱਦਾਂ ਦਾ ਲੱਗਾ?
ਬਹੁਤ ਵਧੀਆ ਲੱਗਾ ਬਿਹੇਵੀਅਰ ਉਹਨਾਂ ਦਾ। ਫਿਲਮ ਬਹੁਤ ਵਧੀਆ ਆ ਰਹੀ ਹੈ 18 ਤਰੀਕ ਨੂੰ।
ਕੀ ਕਹੋਗੇ ਬਾਈ ਜੀ?
ਬਹੁਤ ਵਧੀਆ ਫਿਲਮ, ਸਾਰੇ ਦੇਖਣ ਜਾਇਓ, ਬਹੁਤ ਵਧੀਆ ਫਿਲਮ ਹੈ।
ਛੱਡ ਦਿਓ ਬਾਈ ਜੀ। ਜੀ, ਕੀ ਕਹੋਗੇ?
ਬਹੁਤ ਵਧੀਆ ਫਿਲਮ ਹੈ ਜੀ, ਟ੍ਰੇਲਰ ਵੀ ਬਹੁਤ ਵਧੀਆ ਲੱਗਿਆ ਜੀ। ਹੁਣ 18 ਤਰੀਕ ਨੂੰ ਅਸੀਂ ਜ਼ਰੂਰ ਜਾਵਾਂਗੇ ਜੀ ਇਹ ਫਿਲਮ ਦੇਖਣ ਸਾਰੇ।
ਸੋ 18 ਅਪ੍ਰੈਲ ਨੂੰ ਇੰਤਜ਼ਾਰ ਏ, ਇੰਤਜ਼ਾਰ ਏ ਇੱਕ ਇਤਿਹਾਸਿਕ ਫਿਲਮ ਦਾ, ਜੋ ਕਿ ਲੱਗ ਰਹੀ ਏ ਅਕਸ਼ੇ ਕੁਮਾਰ ਦੀ kesari chapter 2। ਜਦੋਂ ਕੇਸਰੀ 1 ਆਈ ਸੀ ਤੇ ਉਦੋਂ ਵੀ ਜਿਹੜਾ ਸੀ ਹਾਊਸਫੁੱਲ ਹੋ ਗਏ ਸੀ, ਕਿਉਂਕਿ ਫਿਲਮ ਜਿਹੜੀ ਸੀ ਬਹੁਤ ਗੰਭੀਰ ਸੀ ਔਰ ਅੱਗੇ ਸਾਰਾਗੜ੍ਹੀ ਦੇ ਉੱਤੇ ਫਿਲਮ ਬਣੀ ਹੋਈ ਸੀ ਕੇਸਰੀ 1, ਪਰ ਜਿਹੜੀ ਦੂਸਰੀ ਹੈ ਇਤਿਹਾਸਿਕ ਇੱਕ ਹੋਰ ਫਿਲਮ ਹੈ ਤੇ ਅਜਿਹੇ ਚੈਪਟਰ ਜਿਹੜੇ ਨੇ ਅਕਸ਼ੇ ਕੁਮਾਰ ਪੇਸ਼ ਕਰ ਰਿਹਾ ਆ, ਜੋ ਕਿ ਕਿਤੇ ਇਤਿਹਾਸ ਦੇ ਪੰਨਿਆਂ ਦੇ ਵਿੱਚ ਜਿਹੜੇ ਲੁਕੇ ਰਹਿ ਗਏ ਆ। ਗੱਲਬਾਤ ਕਰਨ ਬਾਈ ਜੀ ਆਏ ਨੇ। ਕੀ ਨਾਮ ਹੈ?
ਭਾਈ ਰਾਹੁਲ ਨੂੰ।
ਕਿੱਦਾਂ ਦਾ ਲੱਗ ਰਿਹਾ ਜੀ?
ਬਹੁਤ ਵਧੀਆ ਲੱਗ ਰਿਹਾ।
ਅਕਸ਼ੇ ਕੁਮਾਰ ਆਏ ਸੀ ਅੱਜ।
ਹਾਂ, ਬਹੁਤ ਵਧੀਆ, ਸਭ ਕੁਝ ਦੇਖ ਕੇ ਬਹੁਤ ਵਧੀਆ ਚੰਗਾ ਦੇਖ ਲੱਗੇ। ਸਾਰਾ ਘੁੰਮ ਕੇ ਗਏ ਅੰਦਰੋਂ, ਸਾਰਿਆਂ ਨੂੰ ਹੱਥ ਮਿਲਾ ਕੇ ਬਾਏ ਬਾਏ ਕਰਕੇ ਗਏ, ਬਹੁਤ ਵਧੀਆ ਲੱਗਿਆ ਜੀ।
ਸੁਭਾਅ ਕਿੱਦਾਂ ਦਾ ਹੈ?
ਬਹੁਤ ਚੰਗਾ, ਬਹੁਤ ਨਾਈਸ।
ਕਹਿੰਦੇ ਜੀ ਨੇਚਰ ਜਿਹੜਾ ਆ, ਸੁਭਾਅ ਜਿਹੜਾ ਆ ਬਹੁਤ ਵਧੀਆ ਆ। ਗੱਲਬਾਤ ਜਿਹੜੀ ਆ ਹੋਰ ਵੀ ਕਰ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ, ਅੱਜ ਸਪੈਸ਼ਲ ਲੁਧਿਆਣੇ ਤੋਂ ਉਚੇਚੇ ਤੌਰ ਤੇ ਇੱਥੇ ਪਹੁੰਚੇ, ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਜੀ, ਠੀਕ ਲੱਗਿਆ।
ਅੱਛਾ, kesari chapter 2 ਦੀ ਜਿਹੜੀ ਆ ਪ੍ਰਮੋਸ਼ਨ ਲਈ ਅਕਸ਼ੇ ਕੁਮਾਰ ਆਏ ਸੀ, ਸਵਾਲ ਪੱਤਰਕਾਰਾਂ ਦੁਆਰਾ ਪੁੱਛੇ ਗਏ, ਭਾਵੁਕ ਵੀ ਹੋ ਗਏ, ਕਿੱਦਾਂ ਦਾ ਉਹ ਲਮਹਾ ਸੀ?
ਹਾਂਜੀ। ਹਾਂਜੀ ਹਾਂਜੀ। ਲੰਮਾ ਤਾਂ ਵਧੀਆ ਸੀਗਾ ਜੀ। ਇਦਾਂ ਸੀ ਕਿ ਵੀ ਇਤਿਹਾਸ ਨਾਲ ਸੰਬੰਧਿਤ ਜਿਹੜੀ ਫਿਲਮ ਬਣਾਈ ਜਾਂਦੀ ਆ, ਉਹ ਵਧੀਆ। ਇੱਕ ਅੱਜ ਪਹਿਲਾਂ ਮਤਲਬ ਜਲ੍ਹਿਆਂਵਾਲੇ ਬਾਗ ਤੱਕ ਤਾਂ ਕਈ ਵਾਰ ਫਿਲਮਾਂ ਬਣੀ ਚੁੱਕੀਆਂ, ਪਰ ਜਿਹੜਾ ਅਗਲਾ ਇਤਿਹਾਸ ਆ, ਅੱਗੇ ਕੀ ਹੋਇਆ, ਉਸ ਬਾਰੇ ਕੋਈ ਫਿਲਮ ਨਹੀਂ ਬਣੀ। ਇਹ ਹੁਣ ਅੱਗੇ ਅਕਸ਼ੇ ਕੁਮਾਰ ਜੀ ਤੁਹਾਡੇ ਸਾਹਮਣੇ ਦੱਸਿਆ ਸਾਰਿਆਂ ਨੇ ਵੀ ਉਹ ਅੱਗੇ ਇਸ ਇਤਿਹਾਸ ਨੂੰ ਹੋਰ ਵੀ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ।
ਗੁਰਦਾਸ ਮਾਨ ਸਾਹਿਬ ਵੀ ਸੀ, ਘੁੱਗੀ ਸਾਹਿਬ ਵੀ ਸੀ, ਔਰ ਅੱਖਾਂ ਦੇ ਵਿੱਚ ਪਾਣੀ ਵੀ ਭਰ ਆਇਆ ਸੀ।
ਹਾਂ, ਗੁਰਦਾਸ ਮਾਨ, ਬਿਲਕੁਲ ਚੁੱਕੀ ਭਾਈ ਬਿਲਕੁਲ ਜੀ, ਬਿਲਕੁਲ ਬਿਲਕੁਲ। ਇਹ ਘੁੱਗੀ ਭਾਜੀ ਹੋ ਗਏ, ਇਹ ਗੁਰਦਾਸ ਮਾਨ ਜੀ ਹੋ ਗਏ, ਅਕਸ਼ੇ ਕੁਮਾਰ ਜੀ, ਇਹ ਪੰਜਾਬ ਦੇ ਇਤਿਹਾਸ ਨੂੰ ਫਰੋਲ ਕੇ ਇਹ ਲਿਆਉਣਾ ਚਾਹੁੰਦੇ ਨੇ। ਇਹਨਾਂ ਨੂੰ ਅਹਿਸਾਸ ਹੈ, ਇਸ ਲਈ ਹੀਰੇ ਨੇ ਪੰਜਾਬ।
ਅਸਲੀ ਹੀਰੇ ਆ, ਅਸਲੀ ਹੀਰੇ ਆ, ਬਿਲਕੁਲ ਇਹਨਾਂ ਠੀਕ ਹੈ। ਗੱਲਬਾਤ ਹੋਰ ਕਰ ਲੈਣੇ ਆ। ਸਤਿ ਸ੍ਰੀ ਅਕਾਲ ਬਾਈ।
ਬਸ ਬਸ ਬਸ, ਮਿਹਰਬਾਨੀ ਬਸ।
ਸਤਿ ਸ੍ਰੀ ਅਕਾਲ ਜੀ। ਓਕੇ, ਸੋ ਤੁਹਾਨੂੰ ਦੱਸ ਦਿੰਦੇ ਆ ਕਿ ਅਸਲ ਦੇ ਵਿੱਚ ਜਿਹੜਾ ਆ kesari chapter 2 ਕਿਤੇ ਨਾ ਕਿਤੇ ਇਤਿਹਾਸ ਦੇ ਉਹ ਪੰਨੇ ਜਿਹੜੀ ਆ ਫਰੋਲ ਰਹੀ ਆ, ਜਿਸ ਤੋਂ ਸਾਡੀ ਅਜੋਕੀ ਪੀੜ੍ਹੀ ਜਿਹੜੀ ਹੈ ਕਾਫੀ ਦੂਰ ਹੈ। ਔਰ ਇਸ ਫਿਲਮ ਤੋਂ ਜਿੱਥੇ ਪੰਜਾਬ ਦੇ ਇਤਿਹਾਸ ਬਾਰੇ, ਜਲ੍ਹਿਆਂਵਾਲੇ ਬਾਗ ਦੇ ਇਤਿਹਾਸ ਬਾਰੇ ਔਰ ਉਸ ਤੋਂ ਬਾਅਦ ਕੀ ਹੋਇਆ ਸੀ, ਕਿੱਦਾਂ ਇਨਸਾਫ ਲਿਆ ਗਿਆ, ਇਹ ਕਹਾਣੀ ਜਿਹੜੀ ਆ ਬਿਆਨ ਕਰਦੀ ਆ kesari chapter 2। ਜ਼ਰੂਰ 18 ਅਪ੍ਰੈਲ ਨੂੰ ਆਪਣੇ ਬੱਚਿਆਂ ਦੇ ਨਾਲ, ਆਪਣੇ ਰਿਸ਼ਤੇਦਾਰਾਂ ਦੇ ਨਾਲ, ਆਪਣੇ ਦੋਸਤਾਂ ਦੇ ਨਾਲ ਇਸ ਫਿਲਮ ਨੂੰ ਵੇਖਣ ਜ਼ਰੂਰ ਜਾਇਓ। ਇਸ ਦੇ ਨਾਲ ਹੀ ਫਿਰ ਮਿਲਦੇ ਆ ਅਗਲੀ ਖਬਰ ਦੇ ਨਾਲ। ਆਉਣੀ ਲਈ ਮੈਨੂੰ ਦੋ ਇਜਾਜ਼ਤ, ਧੰਨਵਾਦ।